ਇਹ ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਗੁਰਗੱਦੀ ਦਾ ਅਠਵਾਂ ਵਾਰਸ ਉਮਰ ਨਿਆਣੀ ਦਾ। ਗੁਰਗੱਦੀ ਦਾ ਅਠਵਾਂ ਵਾਰਸ ਉਮਰ ਨਿਆਣੀ ਦਾ। ਅਰਥ ਕਰਾਇਆ ਗੂੰਗੇ ਤੋਂ ਗੀਤਾ ਦੀ ਬਾਣੀ ਦਾ। ਅਰਥ ਕਰਾਇਆ ਗੂੰਗੇ ਤੋਂ ਗੀਤਾ ਦੀ ਬਾਣੀ ਦਾ। ਇਹ ਮਿਟਦੇ ਕਸ਼ਟ ਕਲੇਸ਼ ਗੁਰੂ ਦੇ ਦਰਸ਼ਨ ਪਾਏ ਤੋਂ। ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਸ਼ਰਧਾ ਆਪਣੀ ਬੜੀ ਵਖਾਈ ਜੈ ਸਿੰਘ ਰਾਜੇ ਨੇ। ਸ਼ਰਧਾ ਆਪਣੀ ਬੜੀ ਵਖਾਈ ਜੈ ਸਿੰਘ ਰਾਜੇ ਨੇ। ਉਹਦੇ ਬੰਗਲੇ ਵਿੱਚ ਪਾਤਸ਼ਾਹ ਆਣ ਬਰਾਜੇ ਨੇ। ਉਹਦੇ ਬੰਗਲੇ ਵਿੱਚ ਪਾਤਸ਼ਾਹ ਆਣ ਬਰਾਜੇ ਨੇ। ਇਹ ਖੁਸ਼ੀਆਂ ਲੋਕ ਮਨਾਵਣ ਗੁਰਾਂ ਦੇ ਦਿੱਲੀ ਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਇਹ ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਇਹ ਹੁਮ ਹਮਾ ਕੇ ਰੋਗੀ ਸਤਿਗੁਰ ਕੋਲੇ ਆਉਣ ਲੱਗੇ। ਹੁਮ ਹਮਾ ਕੇ ਰੋਗੀ ਸਤਿਗੁਰ ਕੋਲੇ ਆਉਣ ਲੱਗੇ। ਨਜ਼ਰ ਮਿਹਰ ਦੀ ਕਰਕੇ ਸਤਿਗੁਰ ਦੁੱਖ ਮਿਟਾਉਣ ਲੱਗੇ। ਨਜ਼ਰ ਮਿਹਰ ਦੀ ਕਰਕੇ ਸਤਿਗੁਰ ਦੁੱਖ ਮਿਟਾਉਣ ਲੱਗੇ। ਇਹ ਹੁੰਦਾ ਤੁਰੰਤ ਇਲਾਜ ਚਰਨਾ ਅੰਮ੍ਰਿਤ ਪਿਆਏ ਤੋਂ। ਸਭ
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਇੱਕ ਚਬੱਚਾ ਸਤਿਗੁਰ ਨੇ ਪੱਕਾ ਬਣਵਾਇਆ ਹੈ।
ਇੱਕ ਚੁਬੱਚਾ ਸਤਿਗੁਰ ਨੇ ਪੱਕਾ ਬਣਵਾਇਆ ਹੈ। ਬਾਣੀ ਪੜ੍ਹ ਚਰਨਾਂ ਦਾ ਪਾਣੀ ਉਸ ਵਿੱਚ ਪਾਇਆ ਹੈ। ਬਾਣੀ ਪੜ੍ਹ ਚਰਨਾਂ ਦਾ ਪਾਣੀ ਉਸ ਵਿੱਚ ਪਾਇਆ ਹੈ। ਹੁੰਦਾ ਹੈ ਇਲਾਜ ਚਰਨਾਂ ਅੰਮ੍ਰਿਤ ਪਿਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਇਹ ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।
ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ। ਸਭ ਦੁੱਖ ਹੁੰਦੇ ਦੂਰ ਸ਼੍ਰੀ ਹਰਿ ਕ੍ਰਿਸ਼ਨ ਧਿਆਏ ਤੋਂ।